ਹਲਕਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਦੇ ਤਹਿਤ ਵਿਸ਼ਾਲ ਕਿਸਾਨ ਸੰਮੇਲਨ ਕੀਤਾ ਗਿਆ। ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵਿਸ਼ਾਲ ਰੈਲੀ ਕੀਤੀ ਗਈ, ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਸੀ। ਦੋਹਾਂ ਰੈਲੀਆਂ ਦੇ ਵਿੱਚ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ। ਰਾਣਾ ਇੰਦਰ ਪ੍ਰਤਾਪ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਨਵਤੇਜ ਚੀਮਾ ਤੇ ਤੰਜ ਕੱਸੇ ਅਤੇ ਸੁਖਪਾਲ ਖਹਿਰਾ ਨੂੰ ਵੀ ਮੋੜਵਾਂ ਜਵਾਬ ਦਿੱਤਾ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਦੇ ਪ੍ਰੋਗਰਾਮ ਚਾਲੂ ਕੀਤੇ। ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ ਕੀ। ਸੋ ਉਹਦੇ ਰਿਲੇਟਡ ਮੈਂ ਅੱਜ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੱਦਾਂ ਨਾ ਸਹੀ ਮਿਲੂਗਾ। ਤੇ ਇਹਦੇ ਇਲਾਵਾ ਨਵਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਹੈ। ਸੋ ਅੱਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦੇ ਦਿੱਤਾ ਕਿ ਉਹ ਲੋਕ ਕਿਹਦੇ ਨਾਲ ਨੇ।
ਤੁਸੀਂ ਇਹ ਆਪਣੇ ਸੰਬੋਧਨ ਦੌਰਾਨ ਦੱਸਿਆ ਵੀ ਵਿਜੀਲੈਂਸ ਇਨਕੁਆਇਰੀ ਜਿਹੜੇ ਨਵਤੇਜ ਸਿੰਘ ਚੀਮਾ ਦੇ ਕਾਰਜਕਾਲ ਦੌਰਾਨ 550 ਸਾਲਾ ਸਮਾਗਮ ਹੋਇਆ, ਉਹਦੀ ਸ਼ੁਰੂ ਹੋ ਗਈ ਹੈ। ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਬਨ ਹੋਇਆ ਵਾ ਜਾਂ ਸਹੀ ਥਾਂ ਪੈਸੇ ਨਹੀਂ ਲੱਗੇ, ਵੀ ਇਹ ਵਿਜੀਲੈਂਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊ?
ਵੇਖੋ, ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਵੀ ਇਹ ਜਾਂਚ ਕਰਾਉਣੀ ਆ ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ, ਮੁੱਖ ਮੰਤਰੀ ਸਾਹਿਬ ਨੂੰ ਰਿਟਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਹੈ ਉਹ ਦੇਣੇ ਪੈਣਗੇ।
ਇੱਕ ਤੁਸੀਂ ਗੱਲ ਕੀਤੀ ਵੀ ਸੈਂਟਰ ਤੋਂ ਵੀ ਜਿਹੜੇ ਫੰਡ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ। 550 ਸਾਲਾਂ ਤੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ। ਬੇਰ ਸਾਹਿਬ ਦੇ ਪਿੱਛੇ ਜਗ੍ਹਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ, ਪਰ 2019 ਤੋਂ ਲੈ ਕੇ ਹੁਣ ਤੱਕ ਸਮਾਂ ਬੀਤ ਗਿਆ ਵਾ, ਪਰ ਹਾਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ, ਨਾ ਕੋਈ ਉਦਘਾਟਨ ਤੇ ਨਾ ਹੀ ਉਹਦੇ ਬਾਰੇ ਕੋਈ ਫੰਡ ਦੀ ਗੱਲ ਹੋਈ।
ਦੇਖੋ, ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ। ਅੱਜ ਡੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ। ਕੁਝ ਪੈਸੇ ਜਿਹੜੇ ਕੰਮ ਸੀਵਰੇਜ ਦੇ, ਪੀਣ ਵਾਲੇ ਪਾਣੀ ਦੇ ਚੱਲ ਰਹੇ ਆ, ਉਹਨਾਂ ਦੀ ਪੇਮੈਂਟ ਵੀ ਉਹਦੇ 'ਚੋਂ ਹੋਣੀ ਆ। ਉਹਦੇ ਤੋਂ ਇਲਾਵਾ ਸਾਡੇ ਕੋਲ 60 ਤੋਂ 60, 55, 65, 5-10 ਉੱਤੇ ਥੱਲੇ ਕਰੋੜ ਫਾਲਤੂ ਪਿਆ ਹੋਏਗਾ। ਉਹਦਾ ਸਪੋਰਟਸ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਬਣਾ ਕੇ ਦਊਂਗਾ ਤੇ ਕਿਰਪਾ ਗੁਰੂ ਸਾਹਿਬ ਦੀ ਆ, ਉਹਨਾਂ ਦੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਜ਼ੋਰ ਲਾਉਣ ਦੀ ਲੋੜ ਨਹੀਂ, ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇ।
ਇੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਰੈਲੀ ਨੂੰ? ਇੱਕ ਪਾਸੇ ਇੱਥੇ ਤੁਹਾਡੀ ਰੈਲੀ ਹੋ ਰਹੀ, ਦੂਸਰੇ ਪਾਸੇ ਚੀਮਾ ਜੀ ਦੀ ਹੋ ਰਹੀ ਹੈ, ਕਾਂਗਰਸ ਪੰਜਾਬ ਪੰਜਾਬ।
ਮੇਰੇ ਵਾਲੀ ਤਾਂ ਤੁਸੀਂ ਵੇਖ ਲਈ, ਉਹਨਾਂ ਵਾਲੀ ਵੀ ਵੇਖ ਕੇ ਆਏ ਆ, ਤੇ ਜਵਾਬ ਤੁਸੀਂ ਦਿਓਗੇ।
ਉਹ ਕਹਿੰਦੇ ਬੂਸਟ ਭਰਨ ਆਏ ਨਵਤੇਜ ਸਿੰਘ ਚੀਮਾ ਨੂੰ ਇਹ ਰੈਲੀ ਮੁਤਾਬਕ ਬੂਸਟ ਦੇਣ ਆਏ ਆ ਹਲਕੇ।
ਬੂਸਟ ਦਿੱਤਿਆਂ ਕੁਝ ਨਹੀਂ ਹੋਣਾ। ਇਹ ਲੋਕਾਂ 'ਚ ਕਿੱਦਾਂ ਤੁਸੀਂ ਵਿਚਰੋਗੇ? ਲੋਕਾਂ ਨੂੰ ਲੁੱਟਿਆ ਕੁੱਟਿਆ ਤੇ ਹੁਣ ਬੂਸਟ ਹੋਰ ਭਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਾਵੇ ਵੀ ਫੇਰ ਵਾਰੀ ਆਉਣ ਵਾਲੀ ਆ।
ਸੁਖਪਾਲ ਸ਼ਬਦੀ ਹਮਲਾ ਕੀਤਾ ਹੈ।
ਬਰਸਾਤੀ ਮੱਕੀ ਸੰਬੰਧੀ
ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਲਾਗੂ ਕਰਨ ਦਾ ਚਾਹਨਾ ਹੈ ਰਾਣਾ ਜੀ ਦੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ, ਨਿੱਜੀ ਮੰਡੀਕਰਨ ਕਰਨਾ ਚਾਹੁੰਦੇ ਨੇ, ਮੱਕੀ ਖਰੀਦ ਕੇ ਇਥਨੋਲ ਬਣਾਉਣਾ ਚਾਹੁੰਦੇ ਨੇ, ਅਜਿਹੇ ਆਰੋਪ ਤੁਹਾਡੇ ਤੇ।
ਸੁਖਪਾਲ ਖਹਿਰੇ ਨੇ ਆਪ ਕਦੇ ਖੇਤੀ ਕੀਤੀ ਨਹੀਂ, ਜਿਹੜੇ ਬੋਲਣ ਵਾਲੇ ਆ। ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਇਹ ਲੋਕ ਜਾਣਦੇ ਆ। ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ 2 ਸਾਲਾਂ 'ਚ ਕਿਸ ਤਰੀਕੇ ਨਾਲ ਭਾਅ ਮੇਨਟੇਨ ਹੋਇਆ। ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ, ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਭਾਅ ਮਿਲਿਆ ਜਾਂ ਨਹੀਂ ਮਿਲਿਆ। ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਦਾ ਵੀ ਤੁਹਾਨੂੰ ਮੱਕੀ ਦਾ ਭਾਅ ਡਿੱਗਣ ਨਹੀਂ ਦਊਂਗਾ। ਕਿਰਪਾ ਮਾਲਕ ਦੀ ਹੋਣੀ ਹੈ, ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਨੇ, ਤੇ ਭਾਅ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਦਿਆਂਗੇ।
ਰਾਜਾ ਵੜਿੰਗ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਂਗਰਸ ਦੀ ਰੈਲੀ 'ਚ ਸ਼ਾਮਲ ਹੋਣਾ ਇਹ ਨਹੀਂ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ। ਕੀ ਕਹਿਣਾ ਇਹਦੇ ਬਾਰੇ?
ਕੀ ਕਹਿੰਦੇ?
ਜੇ ਰਾਣਾ ਪਰਿਵਾਰ ਰੈਲੀ 'ਚ ਨਹੀਂ ਆਇਆ, ਇਹਦਾ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਇਕਜੁੱਟ ਨਹੀਂ।
ਮੈਂ ਤੇ ਹੈ ਹੀ ਆਜ਼ਾਦ ਭਾਈ, ਕਾਂਗਰਸ 'ਚ ਹੈ ਹੀ ਨਹੀਂ ਅਜੇ। ਜਿੱਦਣ ਆਉਣਾ ਹੋਊਗਾ ਆ ਜਾਵਾਂਗੇ।
ਰੰਧਾਵਾ ਜੀ ਨੇ ਕਿਹਾ ਕਿ ਨਵਤੇਜ ਚੀਮਾ ਸਾਡਾ ਤੇ ਕਾਂਗਰਸ ਦਾ ਲੀਡਰ ਹੈ।
ਜਿਨ੍ਹਾਂ ਨੇ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ, ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹਦੀ ਜਦੋਂ ਹੁਣ ਏਸੀਬੀ ਵਿਜੀਲੈਂਸ ਦੀ ਇਨਕੁਆਇਰੀ ਹੋਣੀ ਆ, ਜਿਹਨੇ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਖਾਧੇ ਆ, ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ, ਇਹਨੂੰ ਇਕੱਲਾ ਨਹੀਂ ਛੱਡਾਂਗੇ।
ਪੰਜਾਬ ਦੇ ਸਹਿ ਇੰਚਾਰਜ ਰਵਿੰਦਰ ਡਾਲਵੀ ਨੇ ਕਿਹਾ ਕਿ नवतेज तुम आगे बढ़ो, हम तुम्हारे साथ हैं।
नवतेज आगे बढ़ो, तुम अकेले रह जाओगे, बात लोगों के साथ होगी, अकेले नवतेज से कुछ नहीं होगा।